ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਇੱਕ ਪਾਸੇ ਜਿੱਥੇ ਲੋਕ ਲੋਹੜੀ ਦਾ ਤਿਉਹਾਰ ਮਨਾ ਰਹੇ ਨੇ, ਉੱਥੇ ਹੀ ਲੁਧਿਆਣਾ ਦੇ ਵਿੱਚ ਇੱਕ ਭਿਆਨਕ ਹਾਦਸਾ ਹੁੰਦਾ ਹੈ, ਜਿਸ ਦੇ ਵਿੱਚ ਇੱਕ ਕਾਰ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਅਤੇ ਕਾਰ ਸਿੱਧਾ ਇੱਕ ਘਰ ਦੇ ਵਿੱਚ ਜਾ ਵੜਦੀ ਹੈ। ਇੱਥੋਂ ਤੱਕ ਕਿ ਕਾਰ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਘਰ ਦੀ ਦੀਵਾਰ ਤੱਕ ਟੁੱਟ ਗਈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੋ ਲੋਕ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪੀਟਲ ਲਿਜਾਇਆ ਗਿਆ ਹੈ। ਇਹ ਮਾਮਲੇ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਰ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਆਂਦੀ ਹੈ ਤੇ ਇੱਕਦਮ ਸੰਤੁਲਨ ਵਿਗੜਨ ਤੋਂ ਬਾਅਦ ਇੱਕ ਘਰ ਦੇ ਵਿੱਚ ਜਾ ਵੜਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਲੁਧਿਆਣਾ ਦੇ ਨੀਲੇ ਝੰਡੇ ਗੁਰਦੁਆਰੇ ਦੇ ਨਜ਼ਦੀਕ ਗੰਦਾ ਨਾਲਾ ਪੁਲੀ ਦੇ ਕਰੀਬ ਹਾਦਸਾ ਹੋਇਆ ਹੈ, ਜੋ ਕਿ ਦੱਸਿਆ ਜਾ ਰਿਹਾ ਕਿ ਸ਼ਨੀਵਾਰ ਦੁਪਹਿਰ ਦਾ ਹੈ। ਕਾਰ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਉਹ ਇੱਕ ਘਰ ਦੀ ਦੀਵਾਰ ਤੋੜਨ ਤੋਂ ਬਾਅਦ ਜੰਪ ਕਰਦੀ ਪਿੱਛੇ ਆ ਰਹੇ ਰਿਕਸ਼ਾ ਚਾਲਕ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਦੇ ਕਾਰਨ ਰਿਕਸ਼ਾ ਚਾਲਕ ਵੀ ਹੈ ਜੋ ਜ਼ਖਮੀ ਹੋ ਜਾਂਦਾ ਹੈ। ਤੁਹਾਨੂੰ ਇਸ ਦੀਆਂ ਤਸਵੀਰਾਂ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਇਹ ਕਿਸ ਦਾ ਭਿਆਨਕ ਹਾਦਸਾ।
ਸਰਬਜੀਤ ਹੈ।
ਕਿਹੜੀ ਇਹ ਘਰ ਹੈ, ਕੀ ਗੱਲਬਾਤ ਹੋਈ ਜੀ? ਸਾਰੀ ਦੀਵਾਰ ਟੁੱਟੀ।
ਇਹ ਮੁੰਡੇ ਨੇ ਨਾ ਦਾਰੂ ਪੀਤੀ ਸੀਗੀ, ਸ਼ਰਾਬ ਬਹੁਤ ਪੀਤੀ ਹੋਈ ਸੀਗੀ ਤੇ ਸ਼ਰਾਬ ਪੀ ਕੇ ਇਹਨੇ ਸਾਡੇ ਘਰ ਦੇ ਵਿੱਚ ਗੱਡੀ ਮਾਰੀ। ਹਾਂਜੀ, ਉਹ ਗੇਟ ਵੀ ਤੋੜਤਾ, ਐਕਟਿਵਾ ਵੀ ਤੋੜਤੀ, ਬਾਹਰ ਖਿੜਕੀਆਂ ਵੀ ਤੋੜਤੀਆਂ। ਸਾਡੇ ਬੰਦਾ ਇੱਕ ਸੀਗਾ, ਉਹਦੇ ਸੱਟਾਂ ਬਹੁਤ ਲੱਗੀਆਂ।
ਤੇ ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਹੁਣੇ ਕਿੰਨੇ ਸਾਢੇ ਪੰਜ ਵਜੇ ਦੀ ਹੈ।
ਤੇ ਇਹ ਨਹੀਂ ਉਹ ਕੋਈ ਅਹ, ਕਿਸੇ ਤੇ ਲੱਗੀ ਵੀ ਸੱਟਾਂ ਸੁੱਟਾਂ ਵੀ ਲੱਗੀ?
ਹਾਂਜੀ, ਮੁੰਡੇ ਦੇ ਸੱਟਾਂ ਬਹੁਤ ਵੱਜੀਆਂ, ਕੱਚ ਵੱਜਿਆ ਉਹਦੇ।
ਜ਼ਿਆਦਾ ਲੱਗ ਗਈ?
ਹਾਂਜੀ ਹਾਂਜੀ।
ਪੁਲਿਸ ਆ ਗਈ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਹਾਂਜੀ, ਸਾਨੂੰ ਇਨਸਾਫ ਚਾਹੀਦਾ ਹੁਣ ਤਾਂ। ਸਾਡੇ ਨਾਲ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਸਾਡੀ ਐਕਟਿਵਾ ਦੇ। ਹਾਂਜੀ।
ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਰਵਿੰਦਰ ਸਿੰਘ ਨਾਂ ਹੈ ਜੀ।
ਸਰ, ਜਿਹੜੀ ਇਹ ਘਟਨਾ ਵਾਪਰੀ, ਕੀ ਕਹਿਣਾ ਚਾਹੋਗੇ? ਕਿਹੜੀ ਜਗ੍ਹਾ ਹੋਇਆ ਜੀ ਸਾਰਾ?
ਇਹ ਜੀ ਨਿਊ ਹਰਗੋਬਿੰਦ ਨਗਰ ਮੇਨ ਰੋਡ ਤੇ ਹੋਇਆ ਜੀ, ਨਾਲਾ ਰੋਡ ਤੇ ਜੀ।
ਨਾਲਾ ਰੋਡ ਤੇ।
ਤੇ ਇਹ ਤਾਂ ਵਿਚਾਰੇ ਘਰ ਬੈਠੇ ਸੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ ਕਿਸੇ ਗੱਲ ਦਾ। ਇਹ ਗੱਡੀ ਵੱਜੀ ਹੈ ਆ ਕੇ, ਜਿੱਦਾਂ ਬੰਦਾ ਕਹਿੰਦਾ ਬਲਾਸਟ ਹੋਇਆ ਕੋਈ ਜੀ। ਤੇ ਜਦੋਂ ਦੇਖਿਆ ਘਰ ਦਾ ਗੇਟ ਗੂਟ ਟੁੱਟ ਕੇ ਅੰਦਰ ਕਮਰੇ 'ਚ ਆ ਗਿਆ ਜੀ, ਤੇ ਘਰ ਦਾ ਹੋਰ ਜਿਹੜਾ ਕਾਫੀ ਨੁਕਸਾਨ, ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਆ ਘਰ ਦੇ ਜੀ। ਉਹ ਸੱਟਾਂ ਸੁੱਟਾਂ ਵੀ ਵੱਜੀਆਂ ਇੱਕ ਦੋ ਬੰਦਿਆਂ ਦੇ ਵਿੱਚ ਜੀ।
ਤੇ ਗੱਡੀ ਵਾਲਾ ਡਰਿੰਕ ਵਗੈਰਾ ਕੀਤੀ ਜੀ ਇਹਨੇ?
ਤੇ ਗੱਡੀ ਵਾਲਾ ਦੇਖੋ ਜੀ, ਹੁਣ ਮੁਲਾ- ਮੁਲਾਜ਼ਾ ਹੋਏਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਉਹਨੇ ਡਰਿੰਕ ਕੀਤੀ ਹੈ ਕਿ ਕੀ
ਬੋਤਲਾਂ ਪਈਆਂ ਵਿੱਚ।
ਹਾਂਜੀ, ਉਹਦੀ ਉਹਦੀ ਗੱਡੀ 'ਚ ਵੀ ਸ਼ਰਾਬ।
ਕੀਤਾ ਜੀ। ਉਹਦਾ ਮੁਲਾਜ਼ਾ ਹੋਣ ਤੋਂ ਬਾਅਦ ਹੀ ਪਤਾ।
ਗੱਡੀ ਸਿੱਧੀ ਲਿਆ ਕੇ ਮਾਰੀ ਸਾਰੀ, ਦੀਵਾਰ ਟੁੱਟੀ ਗੇਟ।
ਘਰ ਦਾ ਤੁਸੀਂ ਦਿਖਾ ਦੇਖ ਸਕਦੇ ਹੋ ਜੀ, ਉਹਨੂੰ ਕਵਰ ਕਰ ਸਕਦੇ ਹੋ, ਦੇਖੋ ਤੁਸੀਂ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕੀ ਨੁਕ- ਤੁਹਾਡੇ ਸਾਹਮਣੇ ਹੀ ਆ ਜੀ ਸਾਰਾ।
ਕਾਫੀ ਨੁਕਸਾਨ ਹੋਇਆ।
ਕਾਫੀ ਨੁਕਸਾਨ ਹੋਇਆ ਜੀ।
ਪੁਲਿਸ ਆ ਗਈ ਮੌਕੇ ਤੇ?
ਮੌਕੇ ਤੇ ਪੁਲਿਸ ਆ ਗਈ ਜੀ, ਉਹਨਾਂ ਦੀ ਜਿਹੜੀ ਕਾਰਵਾਈ ਆ ਉਹ ਕਰਦੇ ਪਏ ਨੇ, ਗੱਡੀ ਥਾਣੇ ਲੈ ਚੱਲੇ ਆ ਜੀ।
ਤੇ ਸਰ, ਵੀਡੀਓ ਵਗੈਰਾ ਆਈ ਸਾਹਮਣੇ?
ਵੀਡੀਓ ਬਸ ਕੱਢਦੇ ਪਏ ਆ ਜੀ, ਵੀਡੀਓ ਥੋੜੀ ਦੇਰ ਤੱਕ ਉਹ ਵੀ ਸਾਹਮਣੇ ਆ ਜਾਏਗੀ।
ਉਹ ਜਿਹੜਾ ਅ, ਗੱਡੀ ਕੀ ਗੱਲਬਾਤ ਹੋਈ ਜੀ, ਤੁਸੀਂ ਮੌਕੇ ਤੇ ਪਹੁੰਚੇ?
ਗੱਡੀ ਤੇਜ਼ ਰਫ਼ਤਾਰੀ ਆਈ ਆ, ਗੱਡੀ ਵਿੱਚ ਵੱਜੀ ਆ, ਨੁਕਸਾਨ ਹੋਇਆ। ਇਹ ਇਹ ਕੰਪਲੇਂਟ ਦੇਣਗੇ, ਜਿਵੇਂ ਵੀ ਦੇਣਗੇ ਆਪਾਂ ਉਵੇਂ ਕਰਾਂਗੇ ਜੀ।
ਤੇ ਸਰ, ਮੁੰਡੇ ਨੇ ਕੀ ਮੁੰਡਾ ਮੌਕੇ ਤੇ ਕਾਬੂ ਕਰ ਲਿਆ?
ਨਹੀਂ, ਮੁੰਡਾ ਨਹੀਂ ਮਿਲਿਆ ਮੌਕਾ ਨਾ, ਉਹਦੇ ਸੱਟ ਲੱਗੀ ਆ, ਉਹਨੂੰ ਹਸਪੀਟਲ ਲੈ ਗਏ।
ਨਹੀਂ ਮਿਲਿਆ? ਅੱਛਾ ਜੀ, ਤੇ ਸਰ, ਹੋਰ ਕਿਸੇ ਦੇ ਸੱਟ ਵਗੈਰਾ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਨਹੀਂ ਹੋਇਆ।
ਸੱਟਾਂ ਵਗੈਰਾ ਲੱਗੀਆਂ ਹੋਰ ਕਿਸੇ ਦੇ?
ਨਹੀਂ ਨਹੀਂ, ਹੋਰ ਸੱਟਾਂ ਨਹੀਂ ਲੱਗੀਆਂ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤਾਂ ਜਿਵੇਂ ਵੀ ਇਹ ਕਹਿਣਗੇ, ਇਹਨਾਂ ਨੂੰ ਕੰਪਲੇਂਟ ਲੈਂਦੇ ਆ, ਜੋ ਵੀ ਕਹਿਣਗੇ ਆਪਾਂ ਉਵੇਂ ਕਰਾਂਗੇ।
ਸਰ, ਕੋਈ ਵੀਡੀਓ ਵਗੈਰਾ ਸਾਹਮਣੇ ਆਈ?
ਵੀਡੀਓ ਹਜੇ ਤੱਕ ਤਾਂ ਫੁਟੇਜ ਦੇਖ ਰਹੇ ਆ ਜੀ, ਹਜੇ ਤੱਕ ਕੋਈ ਸਾਹਮਣੇ ਨਹੀਂ ਆਈ, ਫੁਟੇਜ ਲੈਣੀ ਆ ਜੀ।
ਸਰਬਜੀਤ ਹੈ।
ਕਿਹੜੀ ਹੈ ਘਰ ਹੈ, ਕੀ ਗੱਲਬਾਤ ਹੋਈ ਜੀ? ਸਾਰੀ ਦੀਵਾਰ ਹੀ ਟੁੱਟੀ ਪਈ ਹੈ।
ਇਹ ਮੁੰਡੇ ਨੇ ਨਾ ਦਾਰੂ ਪੀਤੀ ਸੀਗੀ, ਸ਼ਰਾਬ ਬਹੁਤ ਪੀਤੀ ਹੋਈ ਸੀਗੀ ਤੇ ਸ਼ਰਾਬ ਪੀ ਕੇ ਇਹਨੇ ਸਾਡੇ।